ਪਿੰਡ ਸਕੋਹਪੁਰ ਵਿਖੇ ਚੋਰਾਂ ਵੱਲੋਂ ਇੱਕ ਖੋਖਾ ਨੁਮਾ ਦੁਕਾਨ ਨੂੰ ਸੰਨ੍ਹ ਲਗਾ ਕੇ ਲੁੱਟਿਆ, ਜਿਸ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਗਿਆ। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਸਨ ਆਫ?
ਹਰਬੰਸ ਸਿੰਘ, ਪਿੰਡ ਸਕੋਹਪੁਰ।
ਇਹ ਆਪਾਂ ਕੀ ਮੌਕੇ ਤੇ ਕੀ ਦੇਖਿਆ ਆਪਾਂ?
ਮੈਂ ਦੇਖਿਆ ਕਿ ਦਰਵਾਜ਼ਾ ਖੁੱਲਾ ਸੀਗਾ ਜੀ, ਇੱਕ ਬੰਦ ਸੀਗਾ। ਅੱਛਾ। ਤੇ ਮੈਂ ਇੱਥੇ ਸਮਾਨ ਰੱਖਿਆ ਹੋਇਆ ਸੀਗਾ ਬੰਨ੍ਹ ਕੇ ਸਾਰਾ ਕੁਝ, ਕੱਪੜੇ ਤੇ ਉੱਥੇ ਰੱਖੇ ਹੋਏ ਸੀਗੇ, ਉੱਧਰ ਵੀ ਪਏ ਸੀਗੇ, ਉੱਥੋਂ ਵੀ ਚੱਕ ਲਏ, ਉੱਪਰ ਟੰਗੇ ਹੋਏ ਸੀਗੇ ਥੋੜੇ ਬਹੁਤੇ ਕੱਪੜੇ, ਉਹ ਵੀ ਚੱਕ ਲਏ। ਜੋ ਵੀ ਮਹਿੰਗਾ ਕੱਪੜਾ ਸੀਗਾ ਸਾਰਾ ਉਹ ਚੱਕ ਕੇ ਲੈ ਗਿਆ।
ਠੀਕ ਹੈ ਭਾਈ।
ਚੋਰੀ ਹੋ ਗਈ ਜੀ ਕੱਪੜੇ ਦੀ।
ਆਪਾਂ ਇੱਥੇ ਕਿੰਨੇ ਸਮੇਂ ਤੋਂ ਇੱਥੇ ਆਪਾਂ ਦੁਕਾਨ ਕਰਦੇ ਆ ਜੀ?
2 ਸਾਲ ਤੋਂ।
2 ਸਾਲ ਤੋਂ। ਇਹ ਕਿੰਨਾ ਕੱਪੜਾ ਸੀ ਬਈ ਦੁਕਾਨ ਵਿੱਚ ਆਪਣੇ ਪਾਇਆ ਆਪਾਂ?
ਲੱਖ ਰੁਪਏ ਦਾ ਕੱਪੜਾ ਸੀਗਾ।
ਕੀ ਕੀ ਲੈ ਗਏ ਕੱਪੜਿਆਂ ਵਿੱਚ?
ਪਜਾਮੇ ਸੀਗੇ, ਬੱਚਿਆਂ ਦੇ ਸੀਗੇ, ਕੱਪੜੇ ਸੀਗੇ, ਜੈਕਟਾਂ ਸੀਗੀਆਂ, ਸ਼ਾਲ ਸੀਗੇ, ਟੋਪੀਆਂ, ਜਰਾਬਾਂ ਪੈਕ ਕਰਕੇ ਰੱਖੇ ਹੋਏ ਸੀਗੇ। ਮੈਂ ਦੁਕਾਨ ਲਾਉਣ ਜਾਣਾ ਸੀ ਰਾਜ ਸਾਹਿਬ ਮਜਾਰੇ, ਉੱਥੇ ਕਰਕੇ ਜਾਣ ਲਈ ਰੱਖੇ ਹੋਏ ਸੀ।
ਰੋਜ਼ਾਨਾ ਆਪਾਂ ਦੁਕਾਨ ਕਿੰਨੇ ਵਜੇ ਬੰਦ ਕਰਦੇ ਰਾਤ ਨੂੰ?
ਸ਼ਾਮ ਨੂੰ 7 ਵਜੇ।
ਤੇ ਅੱਜ ਰਾਤ ਵੀ ਦੁਕਾਨ 7 ਵਜੇ ਆਪਾਂ ਬੰਦ
ਹਾਂਜੀ, 7 ਵਜੇ ਬੰਦ ਕੀਤੀ ਜੀ, ਸਮਾਨ ਸਾਰਾ ਪੈਕ ਕਰਕੇ ਰੱਖਿਆ ਸੀਗਾ।
ਅੱਛਾ, ਤੇ ਤੁਹਾਨੂੰ ਫਿਰ ਕਦੋਂ ਸੂਚਨਾ ਮਿਲੀ ਸੀ ਵੀ ਤੁਹਾਡੀ ਦੁਕਾਨ ਚੋਰੀ ਹੋ ਗਈ?
ਸਵੇਰੇ 5 ਵਜੇ।
ਆਪ ਦੁਕਾਨ ਤੇ ਆਏ ਤੁਸੀਂ?
ਮੈਂ ਦੁਕਾਨ ਤੇ ਆ ਰਿਹਾ ਸੀ, ਮੈਨੂੰ ਕਿਸੇ ਬੰਦੇ ਨੇ ਦੱਸਿਆ ਕਿ ਤੁਹਾਡੀ ਦੁਕਾਨ ਦਾ ਦਰਵਾਜ਼ਾ ਖੁੱਲਾ ਆ।
ਜੀ।
ਜਦੋਂ ਮੈਂ ਆ ਕੇ ਦੇਖਿਆ ਤਾਂ ਸਮਾਨ ਸਾਰਾ ਖਿਲਰਿਆ ਹੋਇਆ ਸੀ ਤੇ ਜੋ ਸਮਾਨ ਬੰਨ੍ਹ ਕੇ ਰੱਖੇ ਸੀ ਸਾਰਾ ਚੋਰੀ ਹੋ ਗਿਆ।
ਤੁਸੀਂ ਮੌਕੇ ਤੇ ਪਿੰਡ ਦੀ ਪੰਚਾਇਤ ਜਾਂ ਥਾਣੇ ਵਿੱਚ ਕੋਈ ਇਤਲਾਹ ਕੀਤੀ ਆਪਾਂ ਕੋਈ?
ਮੈਂ ਥਾਣੇ ਵਾਲਿਆਂ ਨੂੰ ਫੋਨ ਕੀਤਾ ਸੀ, ਉਹ ਆਏ ਸੀਗੇ ਜੀ।
ਜੀ।
ਤੇ ਉਹ ਕਹਿੰਦੇ ਵੀ ਆਲੇ ਦੁਆਲੇ ਦੇ CCTV camera ਦੇਖਾਂਗੇ।
ਜੀ।
ਤੇ ਉਹਦੇ ਵਿੱਚ ਜੋ ਵੀ ਹੈਗਾ ਵੀ ਉਹਦੇ ਹਿਸਾਬ ਨਾਲ ਕਰਾਂਗੇ।
ਭਾਜੀ, ਆਪਾਂ ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਹਾਂ ਆਪਾਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜੇ ਚੋਰ ਹੈਗੇ ਆ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲੇ।
ਸਾਨੂੰ ਇਨਸਾਫ ਮਿਲ ਜਾਵੇ।
ਜੀ, ਜਿੱਦਾਂ ਤੁਸੀਂ ਨਾਲ ਆਪਾਂ ਫਰੂਟ ਵੀ ਤੁਸੀਂ ਨਾਲ ਰੱਖਿਆ ਆਪਣਾ, ਇਹ ਵੀ ਖਾ ਖੂ ਗਏ ਉਹ?
ਹਾਂਜੀ, ਫਲ ਫਰੂਟ ਵੀ ਖਾ ਕੇ ਗਏ ਆ ਜੀ।
ਜੀ।
ਅੱਧਾ ਸਮਾਨ ਮੇਰਾ ਤਾਂ ਗੈਸ ਚੁੱਲ੍ਹਾ ਸੀਗਾ, ਉਹ ਵੀ ਖੇਤਾਂ ਚੋਂ ਚੱਕਿਆ ਮੈਂ।
ਠੀਕ ਹੈ ਭਾਈ। ਵੀ ਤੁਹਾਡੀ ਦੁਕਾਨ ਤੇ ਚੋਰੀ ਜਿਹੜੀ ਹੋਈ ਹੈਗੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਸਾਨੂੰ ਹੁਣ ਗਰੀਬ ਬੰਦੇ, ਅਸੀਂ ਤਾਂ ਦਿਹਾੜੀ ਕਰਕੇ ਰੋਟੀ ਖਾਂਦੇ, ਮਾੜਾ ਮੋਟਾ ਆਪਾਂ ਟਾਈਮ ਪਾਸ ਕਰਦੇ ਸੀ ਦੁਕਾਨ ਕਰਕੇ। ਹਾਂਜੀ, ਹੁਣ ਸਾਨੂੰ ਉਹ ਵੀ ਕਿਸੇ ਨੇ ਖਾਣੇ, ਸਾਡਾ ਸਮਾਨ ਚੱਕ ਕੇ ਚੋਰੀ ਕਰਕੇ ਲੈ ਗਿਆ ਰਾਤੀ।
ਜੀ।
ਹਾਂਜੀ, ਹੁਣ 2 ਲੱਖ ਦਾ ਸਾਡਾ, ਲੱਖ ਰੁਪਏ ਸਾਡਾ ਸਮਾਨ ਦਾ ਕੱਪੜਾ ਲਿਆ, ਕੋਈ ਛੱਡਿਆ ਨਹੀਂ, ਕੋਈ ਦੁਪੱਟਾ ਨਹੀਂ, ਕੋਈ ਸ਼ਾਲ ਨਹੀਂ ਛੱਡਿਆ। ਉਹ ਜੋ ਵੀ ਹੁੰਦਾ ਸਾਡਾ ਸਭ ਕੁਝ ਚੱਕ ਕੇ ਲੈ ਗਏ। ਹਾਂਜੀ, ਸਾਨੂੰ ਗਵਰਨਮੈਂਟ ਵੱਲੋਂ ਇਨਸਾਫ ਮਿਲਿਆ, ਗਰੀਬ ਬੰਦੇ ਆ, ਅਸੀਂ ਤਾਂ ਆਪਣਾ ਗੁਜ਼ਾਰਾ ਕੱਪੜੇ ਵੇਚ ਕੇ ਕਰਦੇ ਸੀਗੇ।
ਜੀ।
ਹੁਣ ਤਾਂ ਸਾਡੇ ਕੋਲ ਹਿੰਮਤ ਵੀ ਹੈ ਜਿਹੜਾ ਕੱਪੜਾ ਪਾ ਲਈਏ।
ਜੀ।
ਹਾਂਜੀ, ਹੁਣ ਦੇਖੋ ਸਾਡੀ ਬੇਨਤੀ ਇਹ ਆ ਵੀ ਚੱਲ ਸਾਨੂੰ ਗਰੀਬਾਂ ਨੂੰ ਮਾੜੀ ਮੋਟੀ ਹੈਲਪ ਸਾਡੀ ਕੀਤੀ ਜਾਵੇ ਤੇ ਚੋਰ ਫੜੇ ਜਾਣ, ਉਹਨਾਂ ਨੂੰ ਪਤਾ ਲੱਗੇ, ਸਬਕ ਸਿਖਾਇਆ ਜਾਵੇ, ਗਾਂਹ ਕਿਸੇ ਖੁਦ ਵੀ ਚੋਰੀ ਕਰ ਸਕਦੇ ਆ। ਆਹ ਸਾਡੇ ਕੀਤੇ, ਕੱਲ੍ਹ ਨੂੰ ਕਿਸੇ ਹੋਰ ਦੇ ਵੀ ਕਰ ਲਓਗੇ।
ਜੀ।
ਹਾਂਜੀ, ਹਾਂਜੀ, ਉਹਨਾਂ ਨੂੰ ਮਤਲਬ ਇਨਸਾਫ ਮਿਲਿਆ ਜਾਵੇ ਸਾਨੂੰ।
ਠੀਕ ਹੈ ਵੀਰ ਜੀ। ਜਿਹੜੀ ਭਾਈ ਰਾਤੀ ਚੋਰੀ ਹੋਈ ਹੈਗੀ ਆ, ਇਹ ਗਰੀਬ ਪਰਿਵਾਰ ਦੇ ਨਾਲ ਧੱਕਾ ਰਾਤੀ ਹੋਇਆ ਹੈਗਾ ਹੈ, ਤੇ ਤੁਸੀਂ ਇਹਦੇ ਬਾਰੇ ਭਾਜੀ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਰੇ ਇਹ ਗੱਲ ਹੈਗੀ ਆ, ਇਹ ਬੰਦੇ ਕੰਮ ਕਰਦੇ ਆ, ਆਪਣਾ ਕੰਮ ਕਰਕੇ ਖਾਂਦੇ ਆ, ਲੇਕਿਨ ਉਹ ਜਿਹੜੇ ਚੋਰ ਹੈਗੇ ਆ, ਉਹ ਨਹੀਂ ਹੈਗਾ ਇਹਨਾਂ ਲੋਕਾਂ ਨੂੰ ਟਿਕਣ ਦੇ। ਅੱਗੇ ਵੀ ਇੱਕ ਵਾਰ ਇੱਥੇ ਹੈਗਾ ਖਲਾਰਾ ਪਾਤਾ ਸੀਗਾ ਕਿਸੇ ਨੇ ਆ ਕੇ ਹੈਗਾ। ਤਾਂ ਇਹਨਾਂ ਵਿਚਾਰਿਆਂ ਨੂੰ, ਗਰੀਬਾਂ ਨੂੰ ਹੈਗਾ ਕੰਮ ਕਰਨ ਦਿਓ। ਜਿਹੜੀ ਪੁਲਿਸ ਹੈਗੀ ਆ ਨਾ, ਪੁਲਿਸ ਚੋਰਾਂ ਨੂੰ ਫੜੇ, ਪੁਲਿਸ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਜੋ ਹੱਕ ਬਣਦਾ ਨਾ ਸਜ਼ਾ ਦਾ, ਉਹ ਸਜ਼ਾ ਦੇਵੇ। ਇਹ ਵਿਚਾਰੇ ਕਰਨ ਇੱਥੇ ਠੱਠ ਠੱਠ ਕਰਦੇ ਰਹਿੰਦੇ ਹੈਗੇ ਠੰਡ ਦੇ ਵਿੱਚ। ਬਾਈ ਇੰਨਾ ਹੀ ਕਹਿਣਾ ਹੈਗਾ ਜੀ।
ਆਪਣਾ ਨਾਮ ਲੈ ਕੇ ਬੋਲਿਓ।
ਮੈਂ ਗੁਰਨੇਕ ਸਿੰਘ, ਪ੍ਰਧਾਨ ਕੋਆਪਰੇਟਿਵ ਸੁਸਾਇਟੀ ਘਟਾਰੋਂ। ਪਿੰਡ ਸਕੋਹਪੁਰ ਵਿੱਚ ਜੋ ਅੱਜ ਇਹ ਚੋਰੀ ਹੋਈ ਆ, ਇਹ ਆਪਣਾ ਘਰ ਚਲਾਉਣੇ ਲਈ ਸੜਕ ਤੇ ਕੱਪੜੇ ਰੱਖ ਕੇ ਵੇਚਦੇ ਆ। ਇਹਨੀ ਇੱਕ ਛੋਟਾ ਜਿਹਾ ਇੱਥੇ ਲੋਹੇ ਦਾ ਸ਼ੈੱਡ ਬਣਾਇਆ, ਜਿਹਦੇ ਵਿੱਚ ਉਹਨੇ ਆਪਣੇ ਕੱਪੜੇ ਰੱਖੇ ਹੋਏ ਸੀ। ਅੱਜ ਸਵੇਰੇ ਤਕਰੀਬਨ ਤਕਰੀਬਨ ਉਹ ਕਹਿੰਦੇ ਸਾਡੇ ਲੱਖ ਰੁਪਏ ਦੇ ਕੱਪੜੇ ਚੱਕ ਕੇ ਲੈ ਗਏ। ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਚੋਰੀ ਦੀਆਂ ਜੋ ਵਿਧੀ ਆ, ਇੰਨੀਆਂ ਗਤੀਆਂ ਵੱਧ ਰਹੀਆਂ, ਇਹਦੇ ਪਰ ਕਿੱਦਾਂ ਨੱਥ ਪਾਈ ਜਾਵੇ। ਕੋਆਪਰੇਟਿਵ ਸੁਸਾਇਟੀ ਦੀ ਬੈਂਕ ਦੇ ਵਿੱਚੋਂ, ਉਹ ਬਗਲ ਸੀ ਇੱਥੇ ਫੋਕਲ ਪੁਆਇੰਟ ਦੇ ਵਿੱਚ, ਉਹਦੇ ਚੋਂ ਗਰਿੱਲਾਂ ਲਾਹ ਕੇ ਲੈ ਜਾ। ਅੱਜ ਤਕਰੀਬਨ ਡੇਢ ਦੋ ਮਹੀਨੇ ਹੋ ਚਲੇ, ਸਾਨੂੰ ਹਜੇ ਤੱਕ ਉਹਦਾ ਕੋਈ ਸੁਰਾਗ ਨਹੀਂ ਮਿਲਿਆ ਵੀ ਉਹ ਗਰਿੱਲਾਂ ਕਿੱਥੇ ਗਈਆਂ, ਕਿੱਥੇ ਨਹੀਂ ਗਈਆਂ। ਇਹਨਾਂ ਚੋਰੀਆਂ ਪਰ ਨੱਥ ਪਾਉਣੇ ਲਈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਖਤੀ ਨਾਲ ਕਾਰਵਾਈ ਕਰਨੀ ਚਾਹੀਦੀ ਆ। ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨਾ ਇਹਨਾਂ ਦਾ ਨੁਕਸਾਨ ਹੋਇਆ, ਜਿੱਥੋਂ ਮਰਜ਼ੀ ਇਹਨਾਂ ਨੂੰ ਭਰਾਈ ਕਰਕੇ ਦੇਣ, ਕੋਈ ਨਾ ਕੋਈ ਸੰਸਥਾ ਆ ਕੇ ਇਹਨਾਂ ਨੂੰ ਅੱਗੇ ਇਹਨਾਂ ਦਾ ਖਰਚਾ ਬਣਦਾ ਦੇ ਦੇਣਾ ਚਾਹੀਦਾ।
Thank you, thank you.